ਤੇ ਕੋਚ ਕਿਹਨੂੰ ਮੰਨਦੇ ਸੀ ਬਾਈ?
ਕੋਚ ਤਾਂ ਜੀ ਮੇਰਾ ਪਿਓ ਵੀ, ਪਿਓ ਨੂੰ ਹੀ ਮੰਨਦਾ ਜੀ ਮੈਂ, ਆਪਦੇ ਡੈਡੀ ਨੂੰ ਵੀ।
ਹੂੰ।
ਇਹ ਪਹਿਲਾਂ ਇਹ ਵੀ ਖੇਡਦੇ ਹੁੰਦੇ ਸੀ, ਇਹਨਾਂ ਦੀ ਸਪੋਰਟ ਰਹੀ ਹੈ, ਇਹਨਾਂ ਨੇ ਖੇਡਣ ਲਾਇਆ ਸੀ ਮੈਨੂੰ।
ਹੂੰ। ਹੂੰ।
ਇਹੀ ਦੱਸਦੇ ਹੁੰਦੇ ਥੋੜ੍ਹਾ ਮੋਟਾ ਜਿਹੜਾ ਕੁਛ ਵੀ ਨਹੀਂ, ਵੈਸੇ ਮੈਂ ਆਪ ਹੀ ਲੱਗਿਆ ਜੀ ਬਸ ਪਿੰਡੋਂ ਖੇਡ ਖੇਡ, ਜਿਵੇਂ ਤੁਹਾਨੂੰ ਦੱਸਿਆ ਜੀ, ਪਿੰਡ ਹੀ ਖੇਡੀ ਜਾਂਦੇ, ਮਿਹਨਤ ਕਰੀ ਜਾਂਦੇ।
ਹੂੰ। ਹੂੰ।
ਹਾਂ ਜੀ।
ਨਹੀਂ, ਉਸ ਤੋਂ ਬਾਅਦ ਜਿਵੇਂ ਆਪਾਂ ਕੈਂਪ 'ਚ ਜਾਂਦੇ ਹਾਂ, ਫਿਰ ਉਦੋਂ ਕਿੰਨਾ ਕਿੰਨਾ ਕੋਲ ਗਏ ਸੀ?
ਕੈਂਪ 'ਚ ਜੀ ਮੈਂ ਜਿਵੇਂ ਅਕੈਡਮੀ 'ਚ ਖੇਡਣ ਤੋਂ ਪਹਿਲਾਂ ਬਾਈ ਜਗਤਾਰ ਧਨੌਲੇ ਕੋਲੇ ਲਾ ਕੇ ਆਇਆ ਮਹੀਨਾ ਡੇਢ ਮਹੀਨਾ ਜੀ।
ਹੂੰ।
ਉਹਨਾਂ ਤੋਂ ਲਿੱਤੀ ਹੈ ਜੀ ਕੋਚਿੰਗ ਜੀ, ਮਹੀਨਾ ਡੇਢ ਮਹੀਨਾ।
ਹੂੰ।
ਹਾਂ ਜੀ।
ਜੀ।
ਹਾਂ ਜੀ।
ਤੇ ਬਾਈ ਫਿਰ ਕਿਹਦੇ ਵਰਗਾ ਬਣਨਾ ਚਾਹੁੰਦੇ ਸੀ ਤੁਸੀਂ ਜਦੋਂ ਗਰਾਊਂਡਾਂ? ਪਹਿਲਾਂ ਤਾਂ ਬਚਪਨ ਦਾ ਸ਼ੌਕ ਸੀ, ਬਾਪੂ ਨੇ ਲਾਤਾ, ਭਲਵਾਨਾਂ ਨੂੰ ਘੁਲਦੇ ਦੇਖਿਆ, ਤੇ ਫਿਰ ਜਦੋਂ ਗਰਾਊਂਡਾਂ ਦੇ ਵਿੱਚ ਉਤਰੇ ਹੋ, ਸਟਾਰ ਖਿਡਾਰੀਆਂ ਦੇ ਵਿੱਚ ਆਏ ਹੋ, ਤੇ ਫਿਰ ਕਿੰਨਾ ਦਾ ਵਰਗਾ ਬਣਨਾ ਚਾਹੁੰਦੇ ਸੀ ਤੁਸੀਂ?
ਹਾਂਜੀ। ਮੈਂ ਬਾਈ ਬਾਈ ਸਵਰਗਵਾਸੀ ਬਿੱਟੂ ਦੁਗਾਲ ਵਰਗਾ।
ਜੀ।
ਹਾਂਜੀ।
ਉਹ ਇੱਛਾ ਸੀ ਤੁਹਾਡੀ।
ਹਾਂਜੀ।
ਤੇ ਫਿਰ ਤੁਸੀਂ ਇੱਕ ਲੱਤ ਥੱਲੇ ਲੱਤਾਂ 'ਚ ਵੜਦੇ ਹੋ, ਤਾਂ ਫਿਰ ਇਹ ਤੁਹਾਨੂੰ ਕਿਹਨੇ ਦੱਸਿਆ?
ਇਹ ਬਸ ਬਈ ਐਂ ਤੁਹਾਨੂੰ ਦੱਸਿਆ ਵੀ ਖੇਡ ਖੇਡ ਕੁਦਰਤੀ ਆ ਬਸ ਜੀ।
ਹੂੰ।
ਪਹਿਲੇ ਦਿਨ ਹੀ ਮੈਂ ਭੱਜਦਾ ਨੱਠਦਾ, ਸਪੀਡ ਪਹਿਲੇ ਦਿਨ ਹੀ ਆਈ ਆ ਜੀ।
ਹੂੰ।
ਇੱਥੇ ਜਿਵੇਂ ਤੁਹਾਨੂੰ ਦੱਸਿਆ ਵੀ ਦੋ ਵਜੇ ਬਾਅਦ ਜਾਂਦਾ, ਹੱਥ ਨੇ ਆਉਂਦਾ, ਲੱਗੀ ਜਾਂਦਾ, ਖੇਡੀ ਜਾਂਦਾ ਜੀ।
ਹੂੰ।
ਐਦਾਂ ਹੀ ਸੀ। ਹਾਂ
ਤੇ ਬਿੱਟੂ ਨਾਲ ਮੈਚ ਖੇਡੇ, ਫਿਰ ਤੁਸੀਂ ਮਿਲੇ ਬਿੱਟੂ ਬਾਈ ਨੂੰ?
ਹਾਂ, ਬਿੱਟੂ ਬਾਈ ਨੂੰ ਮਿਲਿਆ ਜੀ ਮੈਂ ਗਿਆਰਾਂ 'ਚ ਵੀ ਉਦੋਂ ਮਿਲਿਆ ਸੀ ਆਪਣਾ ਦਰਬੇ ਕੱਪ ਤੇ ਪਹਿਲੀ ਵਾਰੀ ਮਿਲਿਆ ਸੀ ਬਾਈ ਨੂੰ।
ਹੂੰ।
ਉਹ ਜਿਵੇਂ ਸਾਨੂੰ ਦੱਸਦਾ ਸੀ ਜਿਵੇਂ ਵੀ ਆਏ ਨਾ ਵੀ ਉਹ ਜਦੋਂ ਆਏ ਹੁੰਦੀ ਸੀ ਸੱਤਰ ਕਿੱਲੋ ਵਾਲੇ ਬੰਦੇ ਜਾਂਦੇ ਹੁੰਦੇ ਸੀ ਬਾਹਰੇ, ਗੱਲ ਹੁੰਦੀ ਸੀ ਬੰਦਿਆਂ ਦੀ।
ਹੂੰ।
ਉਹ ਐਵੇਂ ਬਾਈ ਦੱਸ ਕੇ ਗਿਆ ਵੀ ਪ੍ਰੈਸ਼ਰ 'ਚ ਨਹੀਂ ਖੇਡਣਾ, ਵੀ ਮੇਰੀ ਗੱਲ ਹੁੰਦੀ ਜਾਂ ਐਵੇਂ, ਤੇ ਵੀ ਬਾਈ ਰਿਲੈਕਸ ਹੋ ਕੇ ਖੇਡਣਾ ਆਪਦਾ, ਜਿਵੇਂ ਗੇਮ ਆ ਗੇਮ ਪ੍ਰਤੀ ਉਵੇਂ ਹੀ ਖੇਡਣਾ ਹਨਾ।
ਹੂੰ। ਹੂੰ।
ਤੇ ਉਦੋਂ ਬਾਈ ਨੂੰ ਮਿਲੇ ਸੀ ਪਹਿਲੀ ਵਾਰੀ, ਤੇ ਦੁਬਾਰਾ ਮਿਲਦੇ ਰਹੇ, ਪਰ ਬਾਈ ਨਾਲ ਖੇਡਣ ਦਾ ਮੌਕਾ ਨਹੀਂ ਮਿਲਿਆ ਹੈਗਾ।
ਜੀ।
ਊਂ ਬਾਈ ਦੇ ਐਵੇਂ ਵਿਰੁੱਧ ਮੈਚ ਇੱਕ ਦਿਨ ਉਹਦੇ ਪਿੰਡੀ ਮੈਂ ਦਤਾਲ 'ਚ ਖੇਡਦਾ ਸੀ, ਉਹਦੇ ਬਾਈ ਨਾਲ ਮੈਚ ਲੱਗਿਆ ਸੀ।
ਹੂੰ। ਜੀ।
ਹਾਂਜੀ।
ਤੇ ਨਿਊਜ਼ੀਲੈਂਡ ਤੋਂ ਬਿਨਾਂ ਤੁਸੀਂ ਦੁਬਈ ਖੇਡੇ ਹੋ, ਤੇ ਉਹ ਫਿਰ ਜਿਹੜਾ ਐਕਸਪੀਰੀਅੰਸ ਤਜਰਬਾ ਤੁਹਾਡਾ ਉਹ ਕਿਵੇਂ ਰਿਹਾ?
ਹਾਂ ਜੀ, ਦੁਬਈ ਖੇਡਿਆ, ਉਹ ਵੀ ਵਧੀਆ ਰਿਹਾ ਜੀ। ਉੱਥੇ ਅਸੀਂ ਮੈਚ ਹਾਰ ਗਏ ਸੀ, ਮੈਂ ਹੁਣ ਪਹਿਲਾ ਮੈਚ ਹਾਰ ਗਏ ਸੀ ਅਸੀਂ, ਤੇ ਇੱਕ ਫਿਰ ਹਰਿਆ ਹੋਇਆ ਦਾ ਲੱਗਦਾ ਹੁਣ ਦੋ ਮੈਚ ਖੇਡੇ ਸੀ ਉੱਥੇ, ਇੱਕੋ ਮੈਚ ਹੁੰਦਾ ਹੁੰਦਾ ਨਾ ਜੀ, ਇੱਕ ਦਿਨ ਦੀ ਕੱਪ ਹੁੰਦਾ ਉੱਥੇ ਜੀ, ਦੋ ਮੈਚ ਖੇਡੇ ਸੀ ਉੱਥੇ, ਵਧੀਆ ਰਹੇ ਉੱਥੇ, ਲੋਟ ਰਿਹਾ ਜੀ, ਆਪਦੀ ਐਵਰੇਜ ਵਧੀਆ ਰਹੀ ਜੀ।
ਹੂੰ। ਹੂੰ। ਜੀ। ਹੂੰ।
ਹਾਂ ਜੀ।
ਤੇ ਹੁਣ ਥੋੜੇ ਸਮੇਂ ਤੋਂ ਅਹ, ਮਿਰਗ ਗਰਾਊਂਡਾਂ ਥੋੜਾ ਜਿਹਾ ਦੂਰ ਲੱਗਦਾ, ਮੈਚਾਂ ਦੇ ਵਿੱਚ ਘੱਟ ਨਜ਼ਰ ਆਉਂਦੇ ਹੋ, ਇਹਦਾ ਕੀ ਕਾਰਨ ਹੈ ਜੀ?
ਹਾਂਜੀ। ਇਹ ਵੀਰੇ ਮੇਰੇ ਆ ਪਿੰਡ ਮੋਢੇ ਤੇ ਸੱਟ ਵੱਜ ਗਈ ਸੀ ਆਪਣੇ ਚੌਦਾਂ ਅਕਤੂਬਰ ਦਾ ਮੈਚ ਸੀ ਆਪਣੇ ਜੀ।
ਕਦੋਂ? ਹੂੰ।
ਤੇ ਮੁੜ ਕੇ ਬਈ ਸੱਟ ਮੈਂ ਮਾੜੀ ਜਿਹੀ ਫੇਰ ਇੱਕ ਮਹੀਨਾ ਕੁ ਰੈਸਟ ਕਰਕੇ ਕਾਹਲੀ ਕਰ ਗਿਆ, ਇਹ ਮਾੜਾ ਵੱਧ ਖਰਾਬ ਹੋ ਗਿਆ, ਹੁਣ ਰੈਸਟ ਹੀ ਕਰੀ ਹੋਈ ਹੈ ਜੀ, ਦਵਾਈ ਖਾਈ ਜਾਂਦਾ ਬਾਈ, ਲੋਟ ਕਰੀ ਜਾਂਦੇ ਹਾਂ।
ਹੂੰ। ਹੂੰ।
ਹਾਂਜੀ।
ਤੇ ਖੁਰਾਕ ਦਾ ਬਾਈ ਫਿਰ ਕਿਵੇਂ ਚੱਲਦਾ ਹੈ? ਕਿਹੜੀ ਖੁਰਾਕ ਲੈਂਦੇ ਹੋ ਤੁਸੀਂ?
ਖੁਰਾਕ ਤਾਂ ਬਾਈ ਬਸ ਆਪਣੀ ਘਰੇ ਜਿਵੇਂ ਦੁੱਧ ਘਿਓ ਬਸ, ਜਿਹੇ ਜਿਹੀ ਆਪਦੀ ਮਜ਼ਦੂਰੀ ਕਰਕੇ ਹੁੰਦੀ ਹੈ ਖਾਧੀ ਜਾਂਦੇ, ਖਾਈ ਜਾਂਦੇ ਆ ਜੀ।
ਹੂੰ।
ਹਾਂ ਜੀ।
ਤੇ ਕਦੇ ਕਦੇ ਮਨ ਦੇ ਵਿੱਚ ਇਦਾਂ ਦਾ ਤਾਂ ਨਹੀਂ ਆਉਂਦਾ ਵੀ ਯਾਰ ਸੱਟ ਵੱਜ ਗਈ, ਜਾਂ ਹੁਣ ਜਿਵੇਂ ਤੁਹਾਡਾ ਕੱਦ ਹੈ, ਕੱਦ ਅਹ, ਛੋਟਾ ਵੀ, ਜੇ ਥੋੜਾ ਕੱਦ ਹੋਰ ਹੁੰਦਾ ਵੀ ਆਰਮੀ ਵਗੈਰਾ ਜਾਂ ਕਿਤੇ ਇੱਥੇ ਵੀ ਆਪਾਂ ਸਿਲੈਕਟ ਹੋ ਸਕਦੇ ਸੀ?
ਨਹੀਂ, ਹੁਣ ਮੈਨੂੰ ਤਾਂ ਬਸ ਸ਼ੌਂਕ ਹੀ ਆ ਜੀ, ਮੈਂ ਤਾਂ ਕਬੱਡੀ ਨੂੰ ਪਿਆਰ ਕਰਿਆ ਹੋਇਆ, ਪਿਆਰ ਕਰਕੇ ਆਪਾਂ ਖੇਡਿਆ ਹਨਾ ਜੀ।
ਹੂੰ।
ਤੇ ਇੱਦਾਂ ਹੀ ਸੀ ਆਪਾਂ ਤਾਂ ਵੀ ਸਾਰਾ ਕੁਛ ਕੌਡੀ ਹੋ ਆਪਣੀ ਤਾਂ ਹਨਾ। ਘਰੇ ਮਾੜਾ ਜਿਹਾ ਕਹਿੰਦੇ ਸੀ ਵੀ ਜਾਂ ਕੋਈ ਜੋਬ ਦੇਖ ਲੈ, ਕੋਈ ਸੱਟਾਂ ਫੇਟਾਂ ਵੱਜ ਜਾਂਦੀਆਂ ਨੇ, ਵੀ ਮੁੜ ਕੇ ਘਰੇ ਬੈਠਾ ਰਹਿਣਾ ਹਨਾ।
ਹੂੰ। ਹੂੰ।
ਤੇ ਆਪਾਂ ਤਾਂ ਹੁਣ ਹੁਣ ਥੋੜ੍ਹੀ ਜਿਹੀ ਹੁਣ ਕਬੀਲਦਾਰੀ ਵੀ ਹੈ ਜੀ, ਹੁਣ ਐਂ ਲੱਗਦਾ ਵੀ ਹਾਂ ਯਾਰ ਕੋਈ ਜੋਬ ਪੜ੍ਹੇ ਹੁੰਦੇ ਵੱਧ ਵੱਧ ਜੋਬ ਦੇਖੀ ਹੁੰਦੀ।
ਹੂੰ।
ਪਹਿਲਾਂ ਤਾਂ ਐਂ ਸੀ ਵੀ ਯਾਰ ਸ਼ੌਂਕ ਨੂੰ ਖੇਡੀ ਹੈ ਜੀ, ਕਬੱਡੀ ਖੇਡਦੇ ਸੀ ਪਹਿਲਾਂ ਤਾਂ, ਬਸ ਕਬੱਡੀ ਨਾਲ ਹੀ ਪਿਆਰ ਸੀ।
ਹੂੰ।
ਹਾਂ ਜੀ। ਘਰੋਂ ਤਾਂ ਕਹਿੰਦੇ ਸੀ ਪਹਿਲਾਂ ਵੀ ਚੱਲ ਨਾਲ ਨਾਲ ਕੋਈ ਕੰਮ ਵੀ ਦੇਖ ਲਾ,
ਹੂੰ।
ਤੇ ਮੁੜ ਕੇ ਜੀ ਧਿਆਨ ਹੀ ਬਸ ਇੱਧਰ ਸੀ। ਆਏ ਆਫ ਸੀਜ਼ਨ 'ਚ ਮਿਹਨਤ ਕਰਨੀ ਪੈਂਦੀ ਸੀ, ਖਾਣਾ, ਛੋਟੀ ਹਾਈਟ ਆ ਜੀ, ਵਜਨ ਘੱਟ ਜਾਂਦਾ, ਵਜਨ ਵਧਾਉਣ ਵਾਸਤੇ ਫਿਰ ਦਿਨ ਪਰ ਰਾਤ ਧਿਆਨ ਰ- ਰੱਖਣਾ ਪੈਂਦਾ ਸੀ ਸਰੀਰ 'ਤੇ ਜੀ।
ਹੂੰ। ਹੂੰ। ਹੂੰ।
ਫੇਰ ਮਾੜਾ ਵਜਨ ਵੱਧਦਾ, ਫੇਰ ਓਪਨ 'ਚ ਖੇਡਣ ਜੋਗਰਾ ਹੁੰਦਾ ਸੀ।
ਕੀ ਕਰਦੇ ਹੋ ਬਾਈ, ਕਿਵੇਂ ਮਿਹਨਤ ਕਰਦੇ ਹੋ, ਕਿੰਨਾ ਕੁ ਭਾਈ ਦੇ ਨੱਠਦੇ ਹੋ ਤੁਸੀਂ?
ਮਿਹਨਤ ਜੀ ਤਾਂ ਹੁਣ ਮੈਂ ਜਿਵੇਂ ਵਜਨ ਘੱਟ ਮੇਰਾ ਜਿੰਮ ਵੀ ਕਰ ਲੈਂਦਾ ਸੀ, ਅੱਗੇ ਤਾਂ ਮੈਂ ਇਕੱਲੀ ਗਰਾਊਂਡ ਦੀ ਮਿਹਨਤ ਹੀ ਕਰਦਾ ਸੀ ਦੋਨੇ ਟਾਈਮ ਜੀ।
ਹੂੰ।
ਤੇ ਹੁਣ ਮੈਂ ਇੱਕ ਟਾਈਮ ਗਰਾਊਂਡ ਜਾਂਦਾ ਹੁੰਦਾ ਜੀ, ਇੱਕ ਟਾਈਮ ਜਿੰਮ ਲਾ ਲਈ।
ਹੂੰ।
ਘੰਟਾ ਡੇਢ ਘੰਟਾ ਗਰਾਊਂਡ ਲਾਇਆ ਜਾਈਦਾ ਜੀ, ਘੰਟਾ ਡੇਢ ਘੰਟਾ ਜਿੰਮ ਲਾ ਜਾਈਦਾ।
ਹੂੰ।
ਬਾਕੀ ਕੁਛ ਐਂ ਆ ਵੀ ਆਫ ਸੀਜ਼ਨ 'ਚ ਭੱਠੇ 'ਤੇ ਵੀ ਉੱਥੇ ਵੀ ਮਿਹਨਤ ਹੋਈ ਜਾਂਦੀ ਹੈ ਜੀ।
ਹੂੰ।
ਉੱਥੇ ਨਾਲ ਇੱਟਾਂ ਉੱਟਾਂ ਲਾਉਣੀਆਂ, ਗਾਰਾ ਗੂਰਾ ਸਿੱਟਣਾ, ਉੱਥੇ ਵੀ ਬਾਹਾਂ ਕਹੀ ਕੋਈ ਚਲਾਉਣੇ ਆ, ਜ਼ੋਰ ਲੱਗਦਾ ਰਹਿੰਦਾ ਜੀ।
ਹੂੰ। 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 ਹਾਂ, ਉਹਦੇ ਵਰਗੀ ਤਾਂ ਜਿਹੜੀ ਅਹ, ਮੇਰਾ ਖਿਆਲ ਹੈ ਵੀ ਜਿਹੜਾ ਆਪਾਂ ਖੇਤੀ ਦਾ ਕਹਿ ਲਈਏ ਜਾਂ ਭੱਠੇ ਦਾ ਕੰਮ, ਕਹੀ ਦਾ ਕੰਮ ਹੈ, ਇਹਦੇ ਵਰਗੀ ਤਾਂ ਕੋਈ ਜਿੰਮ ਹੈ ਨਹੀਂ।
ਹਾਂ ਹਾਂ ਹਾਂਜੀ ਹਾਂ ਜੀ।
ਜਿਵੇਂ ਬਾਈ ਮਜ਼ਦੂਰ ਆ, ਮਜ਼ਦੂਰ ਪਰਿਵਾਰ ਦੇ ਵਿੱਚੋਂ ਆ, ਜਿਵੇਂ ਹੁਣ ਸੱਟ ਵੱਜੀ ਹੈ, ਤੁਹਾਡੀ ਕੋਈ ਹੈਲਪ ਸਪੋਰਟ ਵਗੈਰਾ ਕੀਤੀ ਹੈ ਭਰਾਵਾਂ ਨੇ?
ਹੈਲਪ ਬਾਈ ਜਿਵੇਂ ਤੁਹਾਨੂੰ ਦੱਸਿਆ ਨਾ ਵੀ ਸੁੱਖਾ ਭਾਜੀ ਨਿਊਜ਼ੀਲੈਂਡ ਵਾਲਾ, ਉਹ ਕਰੀ ਜਾਂਦਾ ਜੀ।
ਹੂੰ। ਹੂੰ।
ਤੇ ਆਪਣਾ ਪਾਲੇ ਯੂ ਐਸ ਏ ਹੋਰੀ ਨੇ ਇਹ ਕਰ ਦਿੰਦੇ ਜੀ।
ਹੂੰ।
ਹਾਂ ਜੀ।
ਜੀ।
ਜਿਵੇਂ ਇੱਕ ਮੁੰਡਾ ਆਪਣਾ ਆਕਲੀਏ ਤੋਂ ਬਿੱਲਾ ਮੇਰੇ ਨਾਲ ਖੇਡਦਾ ਹੁੰਦਾ ਸੀ, ਉਹ ਵਿਚਾਰਾ ਕਰ ਦਿੰਦਾ ਹੈਗਾ, ਲੱਖੀ ਝਨੇਰ ਹੋਇਆ ਜੀ।
ਹੂੰ। ਹੂੰ।
ਹਾਂ
ਤੇ ਬਾਈ ਮਨਪਸੰਦ ਰੇਡਰ ਜਾਫੀ ਦੀ ਗੱਲ ਕਰੀਏ?
ਹਾਂਜੀ। ਆਪਣਾ ਜੀ ਮਨਪਸੰਦ ਜਾਫੀ ਪਹਿਲਾਂ ਤੋਂ ਹੀ ਜਿਵੇਂ ਜਿਵੇਂ ਵਜਨ ਖੇਡਦਾ ਹੁੰਦਾ ਸੀ ਬਚਪਨ 'ਚ ਹੀ, ਬਿੱਟੂ ਦੁਗਾਲ ਸੀ ਬਾਈ, ਸਰੋਵਰ ਦਾ ਬਿੱਟੂ ਦੁਗਾਲ।
ਹੂੰ।
ਤੇ ਆਪਣਾ ਰੇਡਰ ਬਾਈ ਕਾਲੂ ਰਸੂਲਪੁਰੀਆ।
ਕਾਲੂ ਰਸੂਲਪੁਰ।
ਹਾਂ, ਤੇ ਹੁਣ ਬਾਈ ਰੇਡਰਾਂ ਚੋਂ ਜਿਵੇਂ ਹੁਣ ਖੇਡਦੇ ਜਿਹੜੇ ਨਵੇਂ ਬੰਦੇ, ਸੁਲਤਾਨ ਤੇ ਦੁੱਲਾ ਬਾਈ, ਜਾਫੀ ਪਾਲਾ।
ਹੂੰ। ਜੀ।
ਹਾਂਜੀ।
ਕੀ ਖਾਸੀਅਤ ਲੱਗਦੀ ਹੈ ਬਈ, ਆਪਾਂ ਗੱਲ ਬਿੱਟੂ ਦੀ ਕਰ ਲਈਏ, ਜਿਹੜੇ ਵੀ ਤੁਸੀਂ ਖਿਡਾਰੀਆਂ ਦਾ ਨਾਂ ਲਿਆ ਹੈ, ਤੇ ਕੀ ਖਾਸੀਅਤ ਹੈ, ਕਿਉਂ ਵਧੀਆ ਲੱਗਦਾ ਤੁਹਾਨੂੰ?
ਹਾਂ ਬਾਈ। ਹਾਂ ਜੀ। ਵਧੀਆ ਬਾਈ, ਬਿੱਟੂ ਬਾਹਲਾ ਖੁੱਲ੍ਹ ਕੇ ਖੇਡਦਾ ਸੀ ਬਾਈ, ਦਾ ਵਾਲੇ ਸੀ ਬੰਦੇ ਕੋਲੇ, ਬਸ ਉਹਦੀ ਫਰਨੀ ਮੈਨੂੰ ਵਧੀਆ ਲੱਗਦੀ ਸੀ ਬਾਈ, ਐਵੇਂ ਜਿਵੇਂ ਤਾਹਾਂ ਤੋਂ ਹੋ ਕੇ ਥੱਲੇ ਹੋਣਾ ਉਹਨੇ ਬੰਦੇ ਨੇ, ਬਸ ਆਹ ਚੀਜ਼ਾਂ ਵਧੀਆ ਲੱਗਦੀਆਂ ਸੀ ਬਾਈ।
ਹੂੰ। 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 ਜੀ।
ਟਰਾਈਆਂ ਵੀ ਕਰਦਾ ਰਿਹਾ ਮੈਂ ਉਵੇਂ ਬਾਈ, ਤੇ ਬਹੁਤ ਉਹਨੂੰ ਦੇਖ ਦੇਖ ਕੇ ਬਹੁਤ ਕੁਛ ਹੋ ਸਿੱਖਿਆ।
ਹੂੰ।
ਮੁੰਡੇ ਕੋਲ ਕੰਪਿਊਟਰ ਹੁੰਦਾ ਸੀ, ਉਹਦੇ ਕੋਲੋਂ ਮੈਚ ਦੇਖ ਕੇ ਉਦੋਂ ਆਪਣਾ ਹੁਣ ਤਾਂ ਸੋਸ਼ਲ ਮੀਡੀਆ ਆਮ ਹੋ ਗਿਆ ਜੀ, ਅੱਗੇ ਕਿਸੇ ਕਿਸੇ ਕੋਲੇ ਮੈਚ ਹੁੰਦੇ ਸੀ ਕੰਪਿਊਟਰ 'ਚ, ਉਦੋਂ ਦੇਖ ਕੇ ਗਰਾਊਂਡ 'ਚ ਪਿੰਡ ਫਿਰ ਕਰਕੇ ਦੇਖਦੇ ਬਾਈ ਉਵੇਂ।
ਹੂੰ। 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 ਹੂੰ।
ਹਾਂ
ਤੇ ਫਿਰ ਕਾਮਯਾਬ ਹੋਏ ਉਹਨਾਂ 'ਚ?
ਹੈ ਜੀ। ਹਾਂ ਹਾਂ ਬਾਈ।
ਕਾਮਯਾਬ ਹੋਏ ਉਹ 'ਚ ਜੀ।
ਹਾਂਜੀ।
ਤੇ ਪਾਲੇ ਦੀ, ਸੁਲਤਾਨ ਦੀ, ਉਹਨਾਂ ਦੀ ਗੱਲ ਕਰੀਏ?
ਹਾਂ, ਜਿਵੇਂ ਸੁਲਤਾਨ ਬਾਈ ਦੇਖ, ਸੁਲਤਾਨ ਵੀ ਸਕਦਾ ਕੌਡੀਆਂ ਪਾਉਣ ਚ ਬੰਦਾ, ਸਟੈਮਨਾ ਬਹੁਤ ਤਕੜਾ ਗਾ।
ਹੂੰ
ਅਤੇ ਬਾਕੀ ਬਾਈ ਨਹੀਂ ਰੇਡਰ ਅਗਲਾ ਤੁਰਦੀ ਨਹੀਂ ਹੈਗਾ, ਉਹ ਪਹਿਲੀ ਖੜਿਆ ਹੁੰਦਾ ਢੇਰੀਆਂ 'ਤੇ।
ਹੂੰ ਹੂੰ
ਅਤੇ ਦੁੱਲਾ ਗਾ ਬੰਦਾ, ਦੁੱਲਾ ਬਹੁਤ ਖੁੱਲ੍ਹ ਕੇ ਖੇਡਦਾ ਬਾਈ, ਦਲੇਰੀ ਨਾਲ ਖੇਡਦਾ ਹੈਗਾ ਅਤੇ ਵਧੀਆ ਲੱਗਦੀ ਰੇਡ ਉਹ ਬੰਦੇ ਦੀ।
ਹੂੰ ਜੀ।
ਹਾਂ ਜੀ।
ਤੇ ਫਿਰ ਬਾਈ ਦੁਨੀਆ ਦੇ ਕਿਹੜੇ ਸੁਪਰਸਟਾਰ ਨੂੰ ਫੜ ਕੇ ਤੁਹਾਨੂੰ ਖੁਸ਼ੀ ਮਿਲੀ?
ਖੁਸ਼ੀ ਤਾਂ ਬਾਈ ਹੁਣ ਜੋ ਆਪਾਂ ਜੱਫੇ ਲਾਉਣੇ ਆਪਦੀ ਵਧੀਆ ਰਹਿੰਦਾ ਹੈਗਾ ਜਿੱਥੇ ਖੁਸ਼ੀ ਤਾਂ ਹੁੰਦੀ ਓ ਆ ਬਾਈ।
ਹੂੰ ਨਹੀਂ, ਕਈ ਵਾਰੀ ਆਪਾਂ ਨਾ ਕਿਸੇ ਉਸ ਖਿਡਾਰੀ ਨੂੰ ਜੱਫਾ ਲਾ ਦਿੰਦੇ ਜਿੱਥੇ ਕਹਿ ਦਈਏ ਵੀ ਲਾਲਾ ਲਾਲਾ ਹੋਏ ਨੇ।
ਹਾਂ ਬਾਈ, ਐਵੇਂ ਮੈਂ ਸੁਖਮਨ ਚੋਹਲਾ ਸਾਹਿਬ ਫੜਿਆ ਸੀ ਆਪਣਾ ਬੋਦਲਾ ਕੱਪ 'ਤੇ ਨਿਊਜ਼ੀਲੈਂਡ ਜਾਣ ਤੋਂ ਪਹਿਲਾਂ।
ਹੂੰ ਜੀ।
ਕੁਛ ਕੁ ਗੱਲ ਮੇਰੀ ਨਿਊਜ਼ੀਲੈਂਡ ਦੀ ਉਹਦੇ ਕਰਕੇ ਵੀ ਪੱਕੀ ਹੋ ਗਈ ਸੀ।
ਹੂੰ
ਆਪਣਾ ਬੋਦਲਾ ਕੱਪ ਸੀ ਅਤੇ ਉਹ ਆਪਣਾ ਯੂਟਿਊਬ 'ਤੇ ਵੀ ਜੱਫਾ ਪਿਆ ਹੋਇਆ ਹੈਗਾ ਕੱਟ ਕੇ।
ਅੱਛਾ ਜੀ।
ਹਾਂ ਜੀ, ਬਹੁਤ ਜੱਦੋ ਜਹਿਦ ਹੋਈ ਤੀਹ ਸਕਿੰਟ ਸਾਡੀ ਦੋਵਾਂ ਦੀ, ਸੁਖਮਨ ਅਤੇ ਮੇਰੀ।
ਹੂੰ
ਹਾਂ ਜੀ, ਫੜ ਲਿਆ ਮੈਂ ਤੇ।
ਵਾਹ ਜੀ ਵਾਹ।
ਹਾਂ ਜੀ।
ਫਿਰ ਹੋਈ ਲਾਲਾ ਲਾਲਾ ਪੂਰੀ?
ਹਾਂ ਹਾਂ ਜੀ, ਪੂਰੀ।
ਤੇ ਬਾਈ ਫਿਰ ਹੁਣ ਦਰਸ਼ਕ ਜਦੋਂ ਆਪਾਂ ਦੇਖਦੇ ਹਾਂ ਗਰਾਊਂਡ ਦੇ ਬਾਹਰ ਆਉਣਾ ਤਾਂ ਦਰਸ਼ਕਾਂ ਦਾ ਪਿਆਰ, ਫੋਟੋਆਂ ਕਰਾਉਣੀਆਂ, ਸੈਲਫੀਆਂ ਕਰਾਉਣੀਆਂ, ਤੇ ਕਿਵੇਂ ਜਿਹਾ ਲੱਗਦਾ ਬਾਈ ਫਿਰ?
ਹਾਂ ਜੀ। ਹਾਂ ਜੀ, ਬਹੁਤ ਵਧੀਆ ਲੱਗਦਾ ਬਾਈ, ਵਧੀਆ ਮਾਣ ਮਹਿਸੂਸ ਹੁੰਦਾ ਬਾਈ, ਵਧੀਆ ਲੱਗਦਾ ਹੈਗਾ।
ਹੂੰ
ਹਾਂਜੀ ਬਾਈ।
ਤੇ ਕਦੇ ਕੋਈ ਇਦਾਂ ਦਾ ਦਰਸ਼ਕ ਜਾਂ ਕੋਈ ਬਜ਼ੁਰਗ ਮਿਲਿਆ ਵੀ ਜਿਹੜਾ ਸਪੈਸ਼ਲੀ ਮਿਲ ਕੇ ਗਿਆ ਹੋਵੇ, ਬਾਈ ਮੈਂ ਤੈਨੂੰ ਮਿਲਣਾ ਸੀਗਾ?
ਹਾਂ ਜੀ, ਬਹੁਤ ਬਾਈ, ਬਹੁਤ ਆਉਂਦੇ ਆ ਬਾਈ, ਉਰੇ ਆਪਣੇ ਘਰੇ ਆ ਜਾਂਦੇ, ਉਰੇ ਲੰਘਦੇ ਕਰਦੇ ਬਾਈ।
ਹੂੰ ਹੂੰ
ਹਾਂ ਬਾਈ, ਮਿਲਦੇ ਆ, ਬਹੁਤ ਮਿਲਦੇ ਆ ਬਾਹਰੇ ਵੀ, ਖੇਡਾਂ 'ਤੇ ਵੀ ਬਾਈ, ਉਰੇ ਪਿੰਡ ਵੀ ਆ ਜਾਂਦੇ ਆ, ਘਰੇ ਵੀ ਸਪੈਸ਼ਲ ਮਿਲਣ।
ਹੂੰ
ਹਾਂ ਬਾਈ, ਆਉਂਦੇ ਰਹਿੰਦੇ ਦਰਸ਼ਕ, ਬਹੁਤ ਪਿਆਰ ਦਿੰਦੇ ਆ ਲੋਕ ਬਾਈ।
ਜੀ।
ਹਾਂਜੀ ਬਾਈ।
ਤੇ ਬਾਈ ਸਨਮਾਨਾਂ ਦੀ ਗੱਲ ਕਰੀਏ ਫਿਰ ਕਿੰਨੇ ਕੁ ਮਾਨ ਸਨਮਾਨ ਹੋਇਆ ਤੁਹਾਡੇ?
ਹਾਂ ਜੀ, ਸਨਮਾਨ ਜੀ ਆਪਣੇ ਵਧੀਆ ਹੋਇਆ ਜੀ, ਲੋਕਾਂ ਵੱਲੋਂ ਵਧੀਆ ਪਿਆਰ ਮਿਲਦਾ ਜੀ।
ਹੂੰ
ਅਤੇ ਜਿਵੇਂ ਆਪਣਾ ਮੋਟਰਸਾਈਕਲ ਆਪਣੇ ਪਿੰਡ ਦੇ ਮੁੰਡਿਆਂ ਨੇ ਕਰਿਆ ਸੀ ਜੀ, ਸੁੱਖੂ ਹੋਰਾਂ ਨੇ, ਆਪਣਾ ਕੀਪਾ ਹੋਇਆ, ਬਲਜੀਤ ਸਰਪੰਚ, ਕੁਲਦੀਪ ਸਿੱਖ, ਆਪਣੇ ਆਪ ਵੱਡੇ ਖੀਵੇ ਰਾਜ ਵਾਲੇ ਮੈਚ 'ਤੇ ਮੋਟਰਸਾਈਕਲ 'ਤੇ ਸੋਲਾਂ 'ਚ ਜੀ।
ਹੂੰ ਹਾਂਜੀ।
ਅਤੇ ਮੁੜ ਕੇ ਇੱਕ ਮੇਰਾ ਮੋਟਰਸਾਈਕਲ ਸਨਮਾਨ ਝਨੇਰ ਹੋਇਆ ਜੀ, ਕਾਲੇ ਯੂ ਐਸ ਏ ਵੱਲੋਂ ਦਿੱਤਾ ਗਿਆ ਸੀ।
ਹੂੰ
ਹਾਂ ਜੀ। ਅਤੇ ਬਾਕੀ ਹੋਰ ਮੁੰਦਿਆਂ ਵਗੈਰਾ ਦੇ ਛੋਟੇ ਮੋਟੇ ਆਪਣੇ ਆੜੀ ਮਿੱਤਰਾਂ ਵੱਲੋਂ, ਹੋਰ ਚਾਹੁਣ ਵਾਲਿਆਂ ਵੀਰਾਂ ਵੱਲੋਂ ਵਧੀਆ ਪਿਆਰ ਮਿਲਦਾ, ਵਧੀਆ ਮਾਨ ਸਨਮਾਨ।
ਹੂੰ ਜੀ।
ਹਾਂ।